ਹਾਂਜੀ, ਨਾਮ ਤੁਹਾਡਾ?
ਪਰਮਜੀਤ ਸਿੰਘ।
ਪਰਮਜੀਤ ਜੀ, ਕਿਹੜਾ ਪਿੰਡ ਹੈ?
ਮੇਰਾ ਨਾਮ ਬੱਲੇ ਸ਼ਾਹ ਉਤਾੜ ਨੂਰ ਸ਼ਾਹ ਜੀ।
ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜੀ ਤੁਹਾਡੀ ਵੀ ਜ਼ਮੀਨ ਆਈ ਸੀ, ਤਾਂ ਕਿੰਨੀ ਜ਼ਮੀਨ ਜਿਹੜੀ ਹੈ ਹੜ੍ਹ ਪ੍ਰਭਾਵਿਤ ਹੋ ਗਈ ਹੈ?
ਇਹ ਸਰ ਬ- ਮੇਰੇ ਕੋਲ ਪੰਜ ਕਨਾਲੀ ਹੈਗੀ ਹੈ ਤੇ ਛੋਟੇ ਭਰਾ ਕੋਲ ਵੀ ਚਾਰ ਕਨਾਲੀ ਹੈਗੀ ਹੈ।
ਜੀ।
ਤੇ ਇਹ ਲਗਭਗ ਤੇਈ ਵਿੱਚ ਮਤਲਬ ਹੈ, ਅ, ਜਦੋਂ ਹੜ੍ਹ ਆਏ ਸੀਗੇ, ਉਦੋਂ ਅਸੀਂ ਤਿੰਨਾਂ ਵਾਰੀ ਝੋਨਾ, ਪਾਣੀ ਆਉਂਦਾ ਸੀ, ਹਟ ਜਾਂਦਾ ਸੀ, ਝੋਨਾ ਲਾਉਂਦੇ ਸੀ, ਫਿਰ ਡੁੱਬ ਜਾਂਦਾ ਸੀ।
ਜੀ। ਜੀ।
ਤੇ ਤਿੰਨ ਵਾਰੀ ਉਦੋਂ ਝੋਨਾ ਡੁੱਬਿਆ ਹੈ ਤੇ ਚੌਵੀ ਵਿੱਚ ਆਪਣੇ ਗੜੇ ਪੈ ਗਏ ਸੀ।
ਜੀ।
ਤੇ ਪੱਚੀ ਵਿੱਚ ਆਹ ਹੁਣ ਫਿਰ ਹੜ੍ਹ ਆ ਗਿਆ ਹੈ।
ਜੀ।
ਤੇ ਮਤਲਬ ਇਸ ਕਾਰਨ ਅ, ਤੇ ਇਸ ਤਿੰਨ ਸਾਲਾਂ ਵਿੱਚ ਤੇਈ ਤੋਂ ਪੱਚੀ ਤੱਕ ਅ, ਕਰਜ਼ੇ ਥੱਲੇ ਬਹੁਤ ਆ ਗਏ ਹਾਂ।
ਜੇ ਗੱਲ ਕਰੀਏ ਪਰਿਵਾਰ ਦਾ ਜਿਹੜਾ ਉਹਨਾਂ ਤਿੰਨ ਸਾਲਾਂ ਦੇ ਵਿੱਚ ਪਾਲਣ ਪੋਸ਼ਣ ਕਿੱਦਾਂ ਦਾ ਰਿਹਾ?
ਸਰ, ਬਹੁਤ ਮੁਸ਼ਕਲ ਹੈ। ਅ, ਕਿਧਰੇ ਦਿਹਾੜੀ ਦੂੜੀਆਂ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਨਹੀਂ ਮਿਲਦੀਆਂ, ਕਿਉਂਕਿ ਅ, ਅ, ਕੰਮ ਘੱਟ ਰਹੇ ਨੂੰ ਤੇ ਜਿਹੜੇ ਬੇਰੁਜ਼ਗਾਰ ਬਹੁਤ ਜ਼ਿਆਦਾ ਹੈਗੇ ਨੂੰ, ਲ- ਅ, ਲਗਭਗ ਬਾਰਡਰ ਏਰੀਆ ਸਾਰਾ ਹੀ ਬੇਰੁਜ਼ਗਾਰ ਹੈ ਤੇ ਇਸ ਕਾਰਨ ਅ, ਜਿਹੜਾ ਘਰ ਚਲਾਉਣਾ ਤਾਂ ਬਹੁਤ ਹੀ ਮੁਸ਼ਕਲ ਹੈ।
ਜੀ। ਜੀ।
ਹੁਣ ਆਹ ਦੋ ਦਿਨ ਮੈਨੂੰ ਦੋ ਦਿਹਾੜੀਆਂ ਲਾਈਆਂ ਸੀਗੀਆਂ ਤੇ ਪਾਣੀ ਇੱਕ ਇੱਥੋਂ ਦਾ ਖਰਾਬ ਸੀਗਾ ਤੇ ਉਸ ਕਾਰਨ ਮੈਂ ਬਿਮਾਰ ਵੀ ਰਿਹਾ, ਪੰਜ ਛੇ ਦਿਨ ਹੋ ਗਏ ਲਗਾਤਾਰ।
ਜੀ।
ਤੇ ਮਤਲਬ ਕੰਮ ਕਰਨ ਜੋਗੇ ਵੀ ਨਹੀਂ ਰਹੇਗਾ।
ਜੀ, ਇੰਨੇ ਕਰਜ਼ੇ ਦੇ ਹਾਲਾਤ ਵਿੱਚ ਫਸਲ ਮਰ ਗਈ ਹੈ, ਸ- ਸੰਗਤਾਂ ਨੂੰ ਅਪੀਲ ਕੀ ਕਰਨਾ ਚਾਹੋਗੇ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰ, ਸ- ਅ, ਸਰਕਾਰ ਨੇ ਤਾਂ ਜਿਹੜਾ ਕਹਿੰਦੇ ਨੇ ਵੀਹ ਹਜ਼ਾਰ ਰੁਪਈਆ ਤੁਹਾਨੂੰ ਕਿੱਲੇ ਦਾ ਦੇਵਾਂਗੇ, ਉਹਦੇ ਨਾਲ ਤਾਂ ਸਾਡਾ ਕੁਝ ਵੀ ਨਹੀਂ ਬਣਨਾ।
ਜੀ।
ਤੇ ਅ, ਆਪਣੇ ਜਿਹੜੇ ਆ ਆ ਰਹੇ ਨੂੰ ਇੱਥੇ ਜਿਹੜੇ ਸੰਗਤਾਂ ਦੂਜਾ ਆਪਣੇ ਅ, ਸਮਾਜਿਕ ਸੰਸਥਾਵਾਂ ਜਿਹੜੇ ਆ ਰਹੇ ਨੇ, ਉਹ ਮਦਦ ਕਰਨ ਤਾਂ ਅ, ਜਿੰਨਾ ਕੁ ਮਤਲਬ ਹੈ ਕਰਜ਼ਾ ਜਿਹੜਾ ਹੈਗਾ ਨਾ ਥੋੜ੍ਹਾ ਮੋਟਾ ਉਹ, ਕਿਉਂਕਿ ਇਹ ਹਰ ਸਾਲ ਛੇ ਮਹੀਨੇ ਬਾਅਦ ਵੱਧਦਾ ਹੀ ਜਾਣਾ।
ਸਮਾਜਿਕ ਸੰਸਥਾਵਾਂ। ਜੀ।
ਪ੍ਰਾਈਵੇਟ ਕਰਜ਼ਾ, ਸਰਕਾਰ ਸਾਨੂੰ ਇੱਥੇ ਬਾਰਡਰ ਏਰੀਏ 'ਤੇ ਲੋਨ ਦਿੰਦੀ ਨਹੀਂ।
ਜੀ।
ਤੇ ਪ੍ਰਾਈਵੇਟ ਹੀ ਹੈ ਜਿਹੜੇ ਵਿਆਜ ਜ਼ਿਆਦਾ ਹੋਣ ਕਾਰਨ ਹਰ ਛੇ ਮਹੀਨੇ ਬਾਅਦ ਅਗਰ ਵੱਧਦੀ ਜਾ ਰਹੀ ਹੈ।
ਫਸਲ ਚੱਕੀ ਨਹੀਂ ਜਾਂਦੀ, ਕਿਸ਼ਤਾਂ ਵੱਧਦੀਆਂ ਜਾਂਦੀਆਂ, ਕਰਜ਼ਾ ਵੱਧਦਾ ਜਾਂਦਾ ਹੈ।
ਹਾਂਜੀ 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 ਹਾਂਜੀ।
ਠੀਕ ਹੈ।
ਤੇ ਦੂਸਰਾ ਨਾ ਝੋਨਾ ਬਚਦਾ ਨਹੀਂ, ਇੱਕ ਫਸਲ ਹੁੰਦੀ ਉਹ ਜਿੰਨੀ ਕੁ ਕਣਕ ਹੁੰਦੀ ਉਹ ਸਾਰੀ ਆਪ ਘਰੇ ਹੀ ਰੱਖਣੀ ਹੁੰਦੀ ਹੈ।
ਵੀ ਖਾਣ ਨੂੰ ਦਾਣੇ ਹੀ ਬਚਦੇ ਆ ਕਹਿ ਦਈਏ।
ਹਾਂਜੀ ਹਾਂਜੀ।
ਠੀਕ ਹੈ, ਹੋਰ ਕੀ ਕਹਿਣਾ ਚਾਹੋਗੇ?
ਬਸ ਸਮਾਜਿਕ ਜਿਹੜੇ ਸੰਸਥਾਵਾਂ ਹੈਗੀਆਂ ਨੇ ਉਹਨਾਂ ਅੱਗੇ ਵੀ ਬੇਨਤੀ ਹੈ ਵੀ ਮਦਦ ਜਿੰਨੀ ਵੀ ਹੋ ਸਕਦੀ ਹੈ ਕੀਤੀ ਜਾਵੇ।
ਠੀਕ ਹੈ।